ਦੇ ਨਾਲ ਰਹਿ ਕੇ ਸੇਵਾਵਾਂ ਨਿਭਾਈਆਂ ਤੇ ਇਹਨਾਂ ਨੂੰ ਜਿਹੜੀ ਹੈ ਦਸਤਾਰ ਤੇ ਉਹਨਾਂ ਮਹਾਂਪੁਰਖਾਂ ਦੀ ਸੇਵਾ, ਉਸ ਸਥਾਨ ਤੇ ਜਿਹੜੀ ਸੇਵਾ ਨਿਭਾਉਣ ਦੀ ਜ਼ਿੰਮੇਵਾਰੀ ਜਿੱਥੇ ਬਾਬਾ ਭਲਵਾਨ ਜੀ ਉਹ ਵੀ ਹੈਗੇ। ਸਿੰਘ ਜੀ ਹੋਰਾਂ ਦੇ ਅੰਤਮ ਅਰਦਾਸ ਤੇ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਪਹੁੰਚੀਆਂ ਹੋ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਅੱਜ ਆਪਾਂ ਸੱਚਖੰਡ ਵਾਸੀ ਉਹ ਮਹਾਂਪੁਰਖ ਜਿਨ੍ਹਾਂ ਦੀਆਂ ਮਹਾਨ ਸੇਵਾਵਾਂ, ਪਹਿਲਾਂ ਤੇ ਆਪਾਂ ਸੱਚਖੰਡ ਵਾਸੀ ਬਾਬਾ ਸੇਵਾ ਸਿੰਘ ਜੀ, ਫਿਰ ਬਾਬਾ ਲਾਭ ਸਿੰਘ ਜੀ ਤੇ ਫਿਰ ਬਾਬਾ ਜਿਹੜੇ ਆ ਭਾਗ ਸਿੰਘ ਜੀ ਤੇ ਨਾਲ ਹੀ ਬਾਬਾ ਸੁੱਚਾ ਸਿੰਘ ਜੀ, ਜਿਹੜੇ ਆਪਾਂ ਨੂੰ ਪਿਛਲੇ ਦਿਨੀ ਵਿਛੋੜਾ ਦੇ ਗਏ। ਤੇ ਜਦੋਂ ਉਹਨਾਂ ਦਾ ਵਿਛੋੜਾ ਹੋਇਆ ਉਹਦੇ ਤੋਂ ਪਹਿਲਾਂ ਥੋੜੇ ਦਿਨ ਹੀ ਅਜੇ ਆਪਾਂ ਸਾਰੇ ਇੱਥੇ ਇਕੱਠੇ ਸੀ। ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਬੜੀ ਦੇਰ ਤੋਂ ਜਿਹੜੇ ਆ ਸੁਣ ਰਹੇ ਸੀ ਕਿ ਇਹ ਜਿਹੜੀ ਸੜਕ ਹੈ ਗੜ੍ਹ ਸ਼ੰਕਰ ਤੋਂ ਲੈ ਕੇ Sri Anandpur Sahib ਤੱਕ ਉਹ ਬਹੁਤ ਹੀ ਮਾੜੇ ਉਹਦੀ ਹਾਲਾਤ ਹੈ। ਤੇ ਪਿਛਲੇ ਕਾਫੀ ਸਮੇਂ ਤੋਂ ਬਾਬਾ ਸਤਨਾਮ ਸਿੰਘ ਜੀ ਹੋਰਾਂ ਨੇ ਉਹ ਮਹਾਂਪੁਰਖਾਂ ਦਾ ਆਸ਼ੀਰਵਾਦ ਲੈ ਕੇ ਬਾਬਾ ਸੁੱਚਾ ਸਿੰਘ ਜੀ ਹੋਰਾਂ ਦਾ, ਉੱਥੇ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿੱਥੇ ਆਪਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ, ਪਿਛਲੇ ਆ ਜਿਹੜਾ ਤੇਈ ਤੋਂ ਲੈ ਕੇ ਉਨੱਤੀ ਤੱਕ ਵਿਸ਼ਾਲ ਪ੍ਰੋਗਰਾਮ Sri Anandpur Sahib ਵਿਖੇ ਕੀਤੇ ਗਏ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਆ ਉਹ Sri Anandpur Sahib ਵਿਖੇ ਕਰਵਾਏ ਗਏ। ਤੇ ਉਹਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸੇਵਾ ਉਹ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਜਿਹੜੇ ਬਾਬਾ ਸੁੱਚਾ ਸਿੰਘ ਜੀ ਹੋਰਾਂ ਦੇ ਹੁਕਮ ਦੇ ਮੁਤਾਬਕ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸੋ ਪਿਛਲੇ ਦਿਨੀ ਜਿਹੜਾ ਬਾਬਾ ਸੁੱਚਾ ਸਿੰਘ ਜੀ ਹੋਰਾਂ ਦੇ ਅਕਾਲ ਚਲਾਣੇ ਦਾ ਉਹ ਪਤਾ ਲੱਗਿਆ ਤੇ ਬਾਬਾ ਨਾਹਰ ਸਿੰਘ ਜੀ, ਬਾਬਾ ਸਾਹਿਬ ਜੀ, ਉੱਥੇ ਹੀ ਉਹਨਾਂ ਨੇ ਬਚਨ ਕਰਵਾਇਆ। ਬਾਬਾ ਜੀ ਬਾਬਾ ਗੁਰਦੇਵ ਸਿੰਘ ਜੀ ਮਹਾਂਪੁਰਖ ਸ਼ਹੀਦੀ ਬਾਗ ਵਾਲੇ, ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਨਾਲ ਬਚਨ ਹੋਏ ਤੇ ਉਹਨਾਂ ਨੇ ਸਾਰੇ ਦੱਸੇ ਗੁਰਮਤਾ ਕੀਤਾ। ਤੇ ਜਿਹੜਾ ਬਾਬਾ ਸਤਨਾਮ ਸਿੰਘ ਜੀ ਜਿਹੜੇ ਬਹੁਤ ਵੱਡੀਆਂ ਸੇਵਾਵਾਂ, ਜਿਹੜੀ ਸੜਕ ਹੈ ਤੇ ਉਹ ਸੜਕ ਦੀ ਸੇਵਾ, ਹੋਰ ਵੀ ਬਹੁਤ ਸਾਰੀਆਂ ਜਿੱਥੇ ਹਿਮਾਚਲ ਦੇ ਵਿੱਚ ਸੇਵਾਵਾਂ, ਅਨੰਦਪੁਰ ਸਾਹਿਬ ਦੇ ਨੇੜੇ ਨੇੜੇ ਹੋਰ ਵੀ ਸ੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਇਹਨਾਂ ਮਹਾਂਪੁਰਖਾਂ ਵੱਲੋਂ ਜਿਹੜੀਆਂ।
ਚਾਵਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਬੇਟਾ ਸੀ, ਅੰਮ੍ਰਿਤ ਛਕ ਲਿਆ ਤੇ ਗੁਰੂ ਪਾਤਸ਼ਾਹ ਨੂੰ ਆਪਣੇ ਕੋਲ ਰੱਖੋ, ਗੁਰਬਾਣੀ ਦੀ ਸੰਥਿਆ ਕਰ ਲੈ, ਇਹਨੂੰ ਗੁਰਬਾਣੀ ਦਾ ਬੋਧ ਹੋ ਜੇ। ਤੇ ਮਾਪੇ ਚਲੇ ਗਏ। ਮਾਪਿਆਂ ਦੇ ਜਾਣ ਤੋਂ ਬਾਅਦ ਉਹਨੇ ਇੱਥੇ ਗੁਰਬਾਣੀ ਦੀ ਸੰਥਿਆ ਕੀਤੀ। ਸ਼ਾਮ ਦਾ ਟਾਈਮ ਹੈ, ਬਾਜਾਂ ਵਾਲੇ ਮੇਰੇ ਪਾਤਸ਼ਾਹ ਬੈਠੇ ਨੇ। ਆਇਆ, ਆਪਾਂ ਗੁਰਬਾਣੀ ਚ ਪੜ੍ਹਦੇ ਹਾਂ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਗੁਰੂ ਕਿਰਪਾ ਭਰੀ ਨਿਗਾਹ ਨਾਲ ਵੇਖ ਲੇ, ਗੁਰਮੁਖੋ ਦੁੱਖ ਰਹਿੰਦਾ ਹੀ ਕੋਈ ਨਹੀਂ। ਸਾਹਮਣੇ ਆਇਆ ਤੇ ਕਹਿਣ ਲੱਗੇ, ਕਾਕਾ ਕੀ ਨਾਂ? ਕਹਿੰਦਾ ਕਹਿੰਦਾ ਜੀ ਨਾਂ ਪਹਿਲਾਂ ਜੋਗਾ ਸੀ, ਹੁਣ ਗੁਰੂ ਜੋਗਾ ਹੋ ਗਿਆ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਜੋਗਾ ਸਿਆਂ ਗੁਰੂ ਜੋਗੇ ਬੜੇ ਘੱਟ ਹੀ, ਕੋਈ ਪਰਿਵਾਰ ਜੋਗਾ, ਕੋਈ ਪਿੰਡ ਜੋਗਾ, ਕੋਈ ਪੁੱਤ ਜੋਗਾ, ਕੋਈ ਪਤਨੀ ਜੋਗਾ, ਜੇ ਤੂੰ ਗੁਰੂ ਜੋਗਾ ਤੇ ਜਾਂ ਗੁਰੂ ਵੀ ਤੇਰੇ ਜੋਗੇ। ਲਵ ਗੈਟਸ ਲਵ, ਦਿਲਾਂ ਨੂੰ ਦਿਲਾਂ ਦੇ ਰਾਹ। ਆਨੰਦ ਕਾਰਜ ਹੋਇਆ। ਇੱਥੇ ਸਾਡੇ ਅਨਟ੍ਰੇਨਡ ਪ੍ਰਚਾਰਕ ਨਵਾਂ ਪ੍ਰਚਾਰ ਕਰਦੇ ਅਖੇ ਜੀ ਗੁਰੂ ਕਾ ਸੁਨੇਹਾ ਮਿਲਿਆ, ਭਾਈ ਜੋਗਾ ਸਿੰਘ ਲਾਵਾਂ ਛੱਡ ਕੇ ਆਇਆ। ਇਹ ਬਿਲਕੁਲ ਮਨਮਤ ਹੈ। ਜਿਹੜਾ ਬਾਣੀ ਦਾ ਅਪਮਾਨ ਕਰਦਾ ਗੁਰੂ ਨੂੰ ਸਵੀਕਾਰ ਕਿਵੇਂ ਕਰੇਗਾ? ਮੈਂ ਲਾਵਾਂ ਦਾ ਪਾਠ ਰੋਜ਼ ਸੁਣਦਾ, ਮੇਰੇ ਕੋਲ ਹੁਣੀ ਭਰਿਆ, ਸਵਾ ਦੋ ਮਿੰਟਾਂ 'ਚ ਲਾਵਾਂ ਦਾ ਪਾਠ ਹੋ ਜਾਂਦਾ ਹੈ। ਲਾਵਾਂ ਹੋਈਆਂ, ਗੁਰੂ ਪਾਤਸ਼ਾਹ ਨੂੰ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ, ਗੁਰੂ ਕਾ ਸੁਨੇਹਾ ਮਿਲਿਆ। ਜਿਵੇਂ ਮੇਰੇ ਤੋਂ ਪਹਿਲਾਂ।
ਨਿਰਭਉ ਨਿਰਵੈਰ ਅਕਾਲ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ।
ਆਪੋ ਆਪਣੀ ਕੋਠੀ ਪਾਈ ਹੈ, ਕਹਿੰਦੇ ਨਾ ਭਾਈ, ਸੇਵਾ ਤੁਹਾਤੋਂ ਤਾਂ ਲੈ ਕੇ ਜਾਣੀ ਜੇ ਆ ਕੰਧ ਦੇ ਵਿੱਚੋਂ ਰਸਤਾ ਪਰੇ ਕਰੋਗੇ। ਕੰਧ ਦੇ ਵਿੱਚੋਂ ਇਹ ਰਸਤਾ ਬਣਾਓ, ਜਿੱਥੇ ਕੰਧਾਂ ਪੈ ਜਾਣ ਉਹ ਦਸਵੇਂ ਪਾਤਸ਼ਾਹ ਨੂੰ ਪ੍ਰਵਾਨ ਨਹੀਂ ਹੈ। ਭਾਈ ਕੰਧ ਢਾਓ ਪਹਿਲਾਂ। ਉਹ ਭਰਾਵਾਂ ਦਾ ਦਰਵਾਜ਼ਾ ਕਢਾਇਆ, ਕੰਧ ਢਵਾਈ, ਫਿਰ ਸੇਵਾ ਚੱਲਦੀ। ਸਾਧੂ ਕਹਿੰਦੇ ਉਹਨੂੰ ਨੇ ਇੱਥੋਂ ਦੇ ਵਿਤਕਰਿਆਂ ਦਾ ਵੀ ਉਹ ਵਕਵਾ ਮਿਟਾਉਂਦਾ, ਜਿਹੜਾ ਰੱਬ ਦੇ ਰਸਤੇ ਨੂੰ ਜਾਂਦਿਆਂ ਰੁਕਾਵਟ ਆਉਂਦੀ ਉਹ ਵੀ ਹਟਾ ਦਿੰਦਾ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਗੁਰਵਰਿਆਂ ਕਵਲ ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਫਿਰ ਦੁਬਾਈ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਤੇਰੀ ਅਰਦਾਸ ਕਰਾਂਗਾ, ਵਾਹਿਗੁਰੂ ਮੇਰੇ ਜੀਵ ਤੇ ਮੇਰੇ ਭਰਾ ਤੇ ਕਿਰਪਾ ਕਰੀ, ਇਹਦੇ ਅੰਦਰ ਇਹ ਸੱਤ ਵਸਿਆ ਰਹੇ। ਤੇ ਜੇ ਸੱਤ ਵਸਿਆ ਰਿਹਾ ਨਾ, ਤੇ ਇਹ ਗੁਰੂ ਉਹ ਹੈ। ਆਪਾਂ ਇੱਥੋਂ ਦੀ ਗੱਲ ਕਰਕੇ ਮੈਂ ਸਮਾਪਤੀ ਕਰਾਂ, ਕਿਉਂਕਿ ਮੈਂ ਬਹੁਤਾ ਅੰਤਰਰਾਸ਼ਟਰੀ ਦਾ ਗਿਆਨੀ ਹੈ ਹੀ ਨਹੀਂ। ਆਮ ਕਰਕੇ ਅੱਜ ਕੱਲ੍ਹ ਇੱਕ ਬੜਾ ਰਿਵਾਜ ਚੱਲਿਆ, ਅੰਤਰਰਾਸ਼ਟਰੀ ਜਥਾ, ਅੰਤਰਰਾਸ਼ਟਰੀ ਫਲਾਣਾ। ਮੈਂ ਤਾਂ ਕੇਵਲ ਮੰਜੀ ਸਾਹਿਬ ਵਾਲਾ ਤੇ ਗੁਰੂ ਕਿਰਪਾ ਕਰੇ ਮੈਂ ਮੰਜੀ ਫੜੀ ਰੱਖਾਂ। ਇਹ ਮੇਰੀ ਗੁਰੂ ਕੇ ਚਰਨਾਂ ਵਿੱਚ ਅਰਦਾਸ ਬੇਨਤੀ। ਮੈਂ ਗੱਲ ਕਰਕੇ ਸਮਾਪਤੀ ਕਰਾਂ। ਐਸ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉੱਪਰ ਇਹ ਗੁਰੂ
ਬਾਬਾ ਸੰਤ ਜਰਨੈਲ ਸਿੰਘ ਜੀ, ਜਿਹੜੇ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਤਰਲੋਚਨ ਸਿੰਘ ਜੀ ਹੋਰਾਂ ਦੇ ਭਾਈ ਸਾਹਿਬ ਨੇ, ਤੇ ਨਾਲ ਹੀ ਸਾਰੇ ਸੰਤ ਮਹਾਂਪੁਰਖ, ਕਈ ਵਾਰੀ ਸਟੇਜ ਤੋਂ ਸਾਰਿਆਂ ਦੇ ਨਾਂ ਲਏ ਜਾ ਰਹੇ ਨੇ। ਸਤਨਾਮ ਸਿੰਘ ਜੀ ਭਿੰਡਰ ਜੀ, ਤੁਸੀਂ ਵੀ।
ਦੋ ਨੇ ਅਨੰਦਪੁਰ ਸਾਹਿਬ ਆਉਂਦੇ।
ਜਿਹੜਾ ਆਨੰਦ ਹੈ ਨਾ, ਇਹਦੀ ਬੜੀ ਲੰਮੀ ਚੌੜੀ ਵਿਆਖਿਆ ਮੈਂ ਸਮਾਪਤੀ ਕਰਨੀ, ਕਿਉਂਕਿ ਸਰੋਪੇ ਦਾ ਭਾਵ ਦਾ ਗਿਆਨੀ ਜੀ ਹੁਣ ਤੁਹਾਡਾ ਟਾਈਮ ਹੋ ਗਿਆ ਤੇ ਜਾਓ ਆਪਣੇ ਘਰ ਨੂੰ। ਆ ਸਰੋਪੇ ਦਾ ਭਾਵ ਹੁੰਦਾ ਵੀ ਚੁੱਕੋ ਤੇ ਹੁਣ ਸ਼ਗਨ ਹੋ ਗਿਆ ਤੇ ਗੱਡੀ ਰੋਕ ਦਿਓ। ਪਰ ਮੈਂ ਸਮਾਪਤੀ ਕਰਾਂਗਾ। ਗੁਰਮੁਖੋ, ਇਹ ਹੈ ਦੋ ਰਸਤੇ ਨੇ, ਇੱਕ ਅਨੰਦਪੁਰ ਸਾਹਿਬ ਨੂੰ ਆਉਣ ਲਈ, ਇੱਕ ਹੁਸ਼ਿਆਰਪੁਰ, ਇੱਕ ਕੀਰਤਪੁਰ ਸਾਹਿਬ। ਹੁਸ਼ਿਆਰੀ ਚਲਾਕੀ ਮਾੜੀ ਹੈ, ਚਤੁਰਾਈ ਨਾ ਚਤੁਰਭੁਜ ਪਾਈਏ। ਜੇ ਕੀਰਤੀ ਵਾਲੇ ਪਾਸੇ ਆਵਾਂਗੇ ਤੇ ਪਹੁੰਚ ਜਾਵਾਂਗੇ, ਲੇਕਿਨ ਹੁਸ਼ਿਆਰਪੁਰ ਆਇਆ, ਗੁਰੂ ਭੁੱਲ ਗਿਆ। ਵੇਸਵਾ ਦੇ ਚੁਬਾਰੇ ਤੇ ਚੜ੍ਹਦਾ, ਅੰਮ੍ਰਿਤ ਵੇਲਾ ਹੋਇਆ ਤੇ ਪਹਿਰੇਦਾਰ ਕਹਿੰਦਾ, ਭਲਿਆ ਪੁਰਸ਼ਾ ਤੇਰੇ ਗਾਤਰੇ ਕਿਰਪਾਨ, ਤੇਰੇ ਤੇੜ ਕਛਹਿਰਾ, ਕਿਰਪਾਨਾਂ ਤੇ ਕਛਹਿਰਿਆਂ ਵਾਲੇ ਇਹਨਾਂ ਚੁਬਾਰਿਆਂ ਤੇ ਨਹੀਂ ਚੜ੍ਹਦੇ ਹੁੰਦੇ। ਜੇ ਚੁਬਾਰੇ ਤੇ ਜਾਣਾ, ਉਹ ਚੁਬਾਰੇ ਤੇ ਜਾ ਜਿੱਥੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪ ਜਪਜੀ ਸਾਹਿਬ ਦਾ ਪਾਠ ਕੀਤਾ ਔਰ ਬਾਬਾ ਭੋਲਾ ਸਿੰਘ ਨੂੰ ਚੁਬਾਰੇ ਸਾਹਿਬ ਦੀ ਸੇਵਾ ਵੀ ਕਰਾਈ ਹੈ। ਰੋ ਵਿਚਾਰ ਥੱਲੇ ਉਤਰਿਆ, ਆਨੰਦਪੁਰ ਸਾਹਿਬ ਆਇਆ। ਇੱਕ ਲਫ਼ਜ਼ ਹੈ, face is the index of mind. ਜਦੋਂ ਬੰਦਾ ਗਲਤ ਹੋਵੇ ਨਾ, ਆਟੋਮੈਟਿਕਲੀ ਉਹਦੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ ਨੇ। ਸੰਗਤਾਂ ਆਸਾ ਦੀ ਵਾਰ ਦਾ ਕੀਰਤਨ ਸੁਣ ਕੇ ਚਲੀਆਂ ਗਈਆਂ। ਜੋਗਾ ਸਿੰਘ ਨੀਵੀਂ ਪਾ ਕੇ ਖਲੋਤਾ ਹੈ ਤੇ ਮੇਰੇ ਗੁਰਦੇਵ ਨੇ ਆਖਿਆ, ਉਰਾਂ ਆ ਸਿੱਖਾ, ਜਰਾ ਦੱਸ ਸਿੱਖਾ, ਤੂੰ ਯਾਰ ਮੇਰਾ ਤੇਰਾ ਯਾਰ ਹਾਂ ਮੈਂ, ਮੇਰਾ ਜੱਗ ਦੇ ਵਿੱਚ ਪਿਆਰ ਹੈ ਤੂੰ, ਤੇਰਾ ਜੱਗ ਦੇ ਵਿੱਚ ਪਿਆਰ ਹਾਂ ਮੈਂ, ਕਿਹੜੀ ਗੱਲ ਤੋਂ ਨੀਵੀਆਂ ਪਾਈ ਜਾਣਾ, ਤੇਰੀ ਥਾਂ ਸਿੰਘਾ ਸ਼ਰਮਸਾਰ ਹਾਂ ਮੈਂ, ਜਰਾ ਦੱਸ ਗਾ ਤੂੰ ਸਿਆਣਿਆ ਨਹੀਂ, ਤੇਰਾ ਰਾਤ ਵਾਲਾ ਪਹਿਰੇਦਾਰ ਹਾਂ ਮੈਂ। ਮੈਂ
ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਬੈਠਣ ਦੀ ਕੋਸ਼ਿਸ਼, ਬੈਠ ਜਾਓ, ਬੈਠ ਜਾਓ, ਉੱਠ ਕੇ ਕੁਝ ਨਹੀਂ ਮਿਲਣਾ। ਦਸਤਾਰਾਂ ਤੁਹਾਨੂੰ ਦਿਸ ਪੈਣੀਆਂ ਕਿ ਕਿੱਦਾਂ ਸਜਾ ਰਹੇ ਨੇ, ਕਿਉਂਕਿ ਸੰਪਰਦਾਵਾਂ ਦੇ ਮੁਖੀਆਂ ਸਾਰਿਆਂ ਨੇ ਦਸਤਾਰਾਂ ਸਜਾਉਣੀਆਂ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਆਈ ਹੈ, ਸਾਰੇ ਸੰਪਰਦਾਵਾਂ ਵੱਲੋਂ ਦਸਤਾਰਾਂ ਤੁਹਾਨੂੰ ਦੱਸ ਹੀ ਦਿੱਤੀਆਂ ਗਈਆਂ ਕਿ ਉਹਨਾਂ ਦੀਆਂ ਦਸਤਾਰਾਂ ਪਹੁੰਚੀਆਂ। ਸੋ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਮੋਲ ਹੀਰਾ ਗੁਰ ਦੀਨੋ ਮਲਤਾਨੀ, ਸਾਡੇ ਕੋਲ ਨਾਮ ਦਾ ਹੀਰਾ ਹੈ, ਜਿਹੜੇ ਨਾਮ ਨੂੰ ਜਪਣ ਕਰਕੇ ਹੀਰੇ ਬਣ ਕੇ ਜਿਹੜਾ ਇਹਨਾਂ ਦੀ ਸੰਗਤ ਕਰੇਗਾ, ਇਹਨਾਂ ਨੂੰ ਨਵਾਂ ਜੀਵਨ ਮਿਲੇਗਾ। ਉਹਨਾਂ ਹੀਰਿਆਂ ਦੀ ਸੰਗਤ ਕਰਕੇ ਮਰਦੇ ਨੇ, ਇਹਨਾਂ ਹੀਰਿਆਂ ਦੀ ਸੰਗਤ ਕਰਕੇ ਨਵਾਂ ਜੀਵਨ ਮਿਲਦਾ ਹੈ। ਮੈਂ ਪੰਜਾਹ ਸਾਲ ਤੋਂ ਇਹਨਾਂ ਦੇ ਨਾਲ ਮੇਰਾ ਸੰਬੰਧ ਬਣਿਆ। ਸੰਤ ਬਾਬਾ ਸੇਵਾ ਸਿੰਘ ਹੋਰਾਂ ਨੇ ਗੁਰੂ ਕੇ ਮਹਿਲਾਂ ਦੀ ਸੇਵਾ ਆਰੰਭ ਕਰਾਈ ਨਾ, ਤੇ ਮੇਰੇ ਚਾਚੇ ਸੰਤ ਕਰਤਾਰ ਸਿੰਘ ਨੇ ਉੱਥੇ ਕਥਾ ਕੀਤੀ। ਇੰਨਾ ਕੁ ਥਾਂ ਤੇ ਬਾਬਾ ਖੜਕ ਸਿੰਘ, ਉਹਨਾਂ ਦਾ ਸੁਭਾਅ ਬੜਾ ਖਾੜਕੂ ਸੀ, ਕਹਿਣ ਲੱਗੇ, ਸੇਵਾ ਸਿਆਂ ਤੇਰੀਆਂ ਨਿੱਕੀਆਂ ਨਿੱਕੀਆਂ ਲੱਤਾਂ ਨੇ, ਪੰਗੇ ਤੂੰ ਕਸ਼ਾਂ ਨਾਲ ਲੈਣਾ। ਤੇ ਬਾਬਾ ਸੇਵਾ ਸਿੰਘ ਦੀ ਨਿਮਰਤਾ, ਕਹਿਣ ਲੱਗੇ, ਬਾਬਾ ਖੜਕ ਸਿਆਂ ਮੇਰੇ 'ਚ ਕੀ ਤਾਕਤ ਹੈ, ਇਹ ਗੁਰੂ ਪਾਤਸ਼ਾਹ ਦੀ ਸੇਵਾ ਉਹਨਾਂ ਆਪ ਹੀ ਕਰਾ ਲੈਣੀ ਹੈ।
ਬਾਬਾ ਸਤਨਾਮ ਸਿੰਘ ਜੀ ਸੰਤ ਕਰਕੇ ਇਸ ਪੱਖੋਂ ਵੱਡੇ ਨੇ, ਪਰ ਮੇਰੇ ਨਾਲੋਂ ਛੋਟੇ, ਮੈਂ ਇਸ ਕਰਕੇ ਇਹਨਾਂ ਨੂੰ ਆਪਣੇ ਵੱਲੋਂ ਬੇਨਤੀ ਕਰਾਂ, ਬਾਬਾ ਸਤਨਾਮ ਸਿੰਘ ਆ, ਪੱਗ ਬਣਾ ਲੈਣੀ ਸੌਖੀ, ਪਰ ਪੱਗ ਨੂੰ ਸਾਂਭ ਕੇ ਰੱਖਣਾ ਬੜਾ ਔਖਾ ਹੈ। ਪੱਗ ਬਣਾ ਲੈਣੀ ਬੜੀ ਸੌਖੀ ਹੈ, ਲੇਕਿਨ ਪੱਗ ਨੂੰ ਸੰਭਾਲ ਕੇ ਰੱਖਣਾ ਬੜਾ ਔਖਾ ਹੈ। ਤੈਨੂੰ ਉਹ ਪੱਗ ਮਿਲੀ ਹੈ, ਇੱਕ ਸੇਵਾ, ਇੱਕ ਭਾਗ, ਤੇ ਭਾਗ ਕਿਹੜੇ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ, ਤੇ ਤੀਜਾ ਹਰੀ ਦਾ ਭਜਨ, ਚੌਥੀ ਸੁੱਚ। ਇਹ ਸਾਰੇ ਦੇ ਸਾਰੇ ਪੱਗ ਸਾਂਭ ਕੇ ਤੇ ਅੱਗੇ ਸਤਨਾਮ ਦੇ ਅੱਗੇ ਮੰਮੇ ਥੱਲੇ ਔਂਕੜ ਲੱਗਦਾ ਹੈ। ਆਮ ਮੈਂ ਗੁਰਦੁਆਰਿਆਂ ਵਿੱਚ ਵੇਖਿਆ, ਮੈਂ ਕਈ ਥਾਂ ਤੇ ਠੋਕ ਕੇ ਕਹਿਣਾ, ਆਮ ਸਤਨਾਮ ਲਿਖਿਆ ਥੱਲੇ।
ਤੋਂ ਪਹਿਲਾਂ ਬਾਬਾ ਗੁਰਦੇਵ ਸਿੰਘ ਜੀ ਮਹਾਂਪੁਰਖ ਦੱਸ ਰਹੇ ਨੇ, ਬਾਬਾ ਭਲਵਾਨ ਜੀ, ਬਾਬਾ ਜੀ ਉਹ ਵੀ ਬਹੁਤ ਸੇਵਾਵਾਂ ਨਿਭਾਉਂਦੇ ਰਹੇ। ਬਾਬਾ ਲਾਭ ਸਿੰਘ ਜੀ ਹੋਰਾਂ ਦੇ ਨਾਲ ਹੀ ਹੁੰਦੇ ਸੀ। ਡੱਬਾ ਫੜ ਕੇ ਪ੍ਰਸ਼ਾਦ ਦੀ ਸੇਵਾ ਕਰਨੀ, ਹੋਰ ਜਿਹੜਾ ਸਾਰੀਆਂ ਸੇਵਾਵਾਂ ਉਹਨਾਂ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ। ਆਦਿ ਭਵਾਨੀ ਈਸਰੀ ਮਾਇਆ ਜਾਂ ਕੋ ਨਾਮ, ਇਨ ਬਿਨ ਸਰੈ ਨਾ ਏਕ ਛਿਨ ਪੂਰਨ ਹੋਤ ਨਾ ਕਾਮ, ਤੁਮ ਬਿਨ ਸਰੈ ਨਾ ਏਕ ਛਿਨ ਕਾਰਜ ਹੋਤ ਨਾ ਸਿੱਧ, ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਵ ਨਿਧ, ਅਗਹਾ ਦਰਿਦਰ ਨਿਵਾਰਨੀ ਭਵਹ ਜਾਂ ਕੋ ਨਾਮ, ਸਤਰ ਘਾਤਨੀ ਅਮਿਤ ਗਤ ਮਿੱਤਰਪਾਲ ਸੁਖ ਧਾਮ। ਸੋ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਸੇਵਾ ਤੇ ਸਿਮਰਨ ਜਿਹੜਾ ਉਹ ਮਹਾਂਪੁਰਖਾਂ ਦੇ ਹਿੱਸੇ ਆਇਆ, ਉਹ ਮਹਾਂਪੁਰਖਾਂ ਦੀ ਅਪਾਰ ਕਿਰਪਾ ਦੇ ਨਾਲ ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ। ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਇਹਨਾਂ ਦੇ ਸਾਰੇ ਮਹਾਂਪੁਰਖ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਆਸ਼ੀਰਵਾਦ ਤੇ ਹੁਣ ਬਾਬਾ ਸਤਨਾਮ ਸਿੰਘ ਜੀ ਇਹਨਾਂ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ ਹੋਰਾਂ ਨੇ ਸੇਵਾਵਾਂ ਨਿਭਾਈਆਂ ਤੇ ਉਵੇਂ ਹੀ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਸੇਵਾਵਾਂ ਨਿਭਾਉਣ। ਸੜਕ ਜਿਹੜੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਵੱਲੋਂ ਵੀ ਜਿਹੜੀ ਆ ਉਹ ਸੇਵਾਵਾਂ ਨਹੀਂ ਸੀ ਹੋ ਰਹੀਆਂ, ਤੇ ਉਹ ਬਾਬਾ ਸਤਨਾਮ ਸਿੰਘ ਹੋਰਾਂ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਕਰੋੜਾਂ ਰੁਪਏ ਜਿਹੜੇ ਖਰਚ ਕੇ ਉਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਹੋਰ ਵੀ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਸੱਚਖੰਡ ਵਾਸੀ ਬਾਬਾ ਸੁੱਚਾ ਸਿੰਘ ਜੀ ਹੋਰਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਤੇਗ ਬਹਾਦਰ ਸਾਹਿਬ ਬਾਬਾ ਸੁੱਚਾ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਆਖਰ ਪ੍ਰਾਣ ਮੁੱਕਣੇ ਨੇ, ਜਦੋਂ ਪ੍ਰਾਣ ਮੁੱਕਣਗੇ ਮੈਨੂੰ ਬਾਹਾਂ ਤੋਂ ਫੜ ਕੇ ਗੋਦੀ 'ਚ ਬਿਠਾ ਲਈ, ਮੇਰੀ ਜ਼ਿੰਦਗੀ ਦਾ ਰਿਸ਼ਤਾ ਆ ਜਾਏਗਾ। ਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜਿੰਨਾ ਚਿਰ ਮੈਂ ਨਾ, ਓਨਾ ਚਿਰ ਸੇਵਾ ਨਹੀਂ। ਮੈਂ ਗੱਲ ਕਰਨ ਲੱਗਾ ਸਾਂ ਕਿ ਇੱਥੇ ਬੈਠਿਆਂ ਬੈਠਿਆਂ ਮੇਰੀ ਗੱਲ ਆਈ ਕਿ ਸੰਸਿਆ ਕੰਮ ਗਲਤੀ, ਕਿਉਂਕਿ ਸਾਨੂੰ ਸੰਤਾਂ ਨੇ ਪੜ੍ਹਾਇਆ ਸੀ, ਜਿਹੜੇ ਰਾਜੇ ਲੋਕ ਹੁੰਦੇ ਸਨ, ਜੀਵਨ ਦਾ ਅੰਤ ਕਰ ਲੈਂਦੇ ਸਨ। ਜਦੋਂ ਬਹਾਦਰ ਸ਼ਾਹ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਹੀਰਾ ਭੇਟ ਕੀਤਾ।